ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਇਹਨੂੰ ਤੁਸੀਂ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ, ਪਾ ਸਕਦੇ ਹੋ ਸੂਟਾਂ ਨੂੰ, ਤੇ ਵੈਸੇ ਵੀ ਆਉਣ ਜਾਣ ਵਾਸਤੇ ਵੀ ਪਾ ਸਕਦੇ ਹੋ। ਕਾਫੀ ਘੱਟ ਪ੍ਰਾਈਸ 'ਚ ਲੈ ਕੇ ਆਏ ਅਸੀਂ ਅੱਜ ਵਾਲੀ ਵੀਡੀਓ ਤੁਹਾਡੇ ਵਾਸਤੇ। ਸਟੱਫ ਬਹੁਤ ਸੋਹਣਾ ਜੀ, ਪਾਰਟੀ ਵੇਅਰ ਜਾਂ ਫੰਕਸ਼ਨਲ ਜਿਹਾ ਇਹਨਾਂ ਦਾ ਸਟੱਫ ਰਹੇਗਾ, ਤੇ ਬਾਕੀ ਤੁਸੀਂ ਆਫਿਸ ਵੇਅਰ ਵਗੈਰਾ ਵਾਸਤੇ ਵੀ ਕੈਰੀ ਕਰ ਸਕਦੇ ਹੋ, ਕਿਉਂਕਿ ਸਟੱਫ ਕਾਫੀ ਨਾਈਸ ਹੈ ਤੇ ਵਰਕ ਵੀ ਬਹੁਤ ਤੁਹਾਨੂੰ ਅੱਜ ਸਰਦਾਰੀ ਜਿਹਾ ਮਿਲੇਗਾ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਤੇ ਅੱਜ ਅਲੱਗ-ਅਲੱਗ ਸਟੱਫ ਹੋਏਗਾ, ਵੀਡੀਓ 'ਚ ਨਾਲ ਦੀ ਨਾਲ ਦੱਸਾਂਗੇ। ਪ੍ਰਾਈਸ ਰਹੇਗਾ ਜੀ ਅੱਜ ਦੀ ਸਾਰੀ ਵੀਡੀਓ ਦਾ 2600 ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਲੁੱਕ ਬਹੁਤ ਸੋਹਣੀ ਆ, ਪਿਓਰ ਦੇ ਸੂਟ ਰਹਿਣਗੇ। ਸਭ ਤੋਂ ਫਸਟ ਦਿਖਾਉਂਦੇ ਆ ਜੀ ਇਹ ਤੁਹਾਨੂੰ ਬਹੁਤ ਪਿਆਰਾ ਜਿਹਾ ਔਰਗੈਂਜ਼ਾ ਦੇ ਉੱਪਰ ਸੂਟ। ਇਹ ਹੈਗੀ ਆ ਜੀ ਔਰਗੈਂਜ਼ਾ ਦੀ ਸ਼ਰਟ ਤੇ ਸਾਰੀ ਹੀ ਹੈਂਡ ਵਰਕ ਦੇ ਨਾਲ ਹਾਈਲਾਈਟ ਆ, ਠੀਕ ਆ। ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟ ਦੀ, ਬਹੁਤ ਪਿਆਰਾ ਜਿਹਾ ਪ੍ਰਿੰਟ ਆ, ਤੇ ਨਾਲ ਤੁਹਾਨੂੰ ਇਹ ਸਲਵਾਰ ਮਿਲ ਜਾਏਗੀ ਜੀ ਇਹਦੇ ਨਾਲ ਸਿਲਕ ਦੀ, ਤੇ ਨਾਲ ਹੈਗਾ ਇਹ ਪ੍ਰਿੰਟਡ ਦੁਪੱਟਾ। ਜਿੰਨਾ ਵੀ ਦੁਪੱਟਾ ਦੇਖੋ, ਪੂਰੇ ਲਾਈਟ ਪ੍ਰਿੰਟ ਆ, ਠੀਕ ਆ। ਬਹੁਤ ਸੋਹਣਾ 3D ਜਿਹਾ ਪ੍ਰਿੰਟ ਆ ਇਸ ਦੇ ਉੱਪਰ, ਤੇ ਇਹ ਹੈਗਾ ਥੋੜਾ ਡਾਰਕ ਟੋਨ ਦੇ ਵਿੱਚ। ਸਾਰਾ ਹੀ ਹਾਈਲਾਈਟ ਵਰਕ ਦੇ ਨਾਲ ਮਿਲੇਗਾ ਤੁਹਾਨੂੰ ਸੂਟ ਜਿੰਨਾ ਵੀ ਇਹ ਹੈਗਾ। 2600 ਪ੍ਰਾਈਸ ਆ। ਤੇ ਇਹਦੇ ਵਿੱਚ ਕਲਰ ਦੇਖੋ ਬਹੁਤ ਸੋਹਣੇ ਸੋਹਣੇ ਜਿਹਾ, ਰਸਟ ਸ਼ੇਡ ਮਿਲ ਜਾਏਗਾ ਜੀ, ਤੇ ਇੱਕ ਤੁਹਾਨੂੰ ਰੈੱਡ ਸ਼ੇਡ ਮਿਲ ਜਾਏਗਾ, ਠੀਕ ਹੈ। ਇੱਕ ਮੈਂ ਪੀਕੌਕ ਕਲਰ ਖੋਲ ਕੇ ਹੀ ਦਿਖਾਤਾ। ਤੇ ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣੇ ਜਿਹੇ ਸੂਟ ਨੇ 2600 ਪ੍ਰਾਈਸ ਦੇ ਨਾਲ। ਸੇਮ ਹੀ ਸਟੱਫ ਦੇ ਵਿੱਚ ਆ, ਸਿਰਫ ਇੱਕੋ ਹੀ ਸੂਟ ਰਹਿ ਗਿਆ, ਸਾਰਾ ਹੀ ਹਾਈਲਾਈਟ ਆ ਆਰੀ ਵਰਕ ਦੇ ਨਾਲ ਪਲੱਸ ਹੈਂਡ ਦੇ ਨਾਲ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟ ਦੀ, ਸਿਲਕ ਦੀ ਸਲਵਾਰ ਆ, ਇਦਾਂ ਹੀ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਤੇ ਵੀ ਸਾਰੇ ਤੇ ਤੁਹਾਨੂੰ ਐਵੇਂ ਵਰਕ ਮਿਲ ਜਾਏਗਾ, ਠੀਕ ਹੈ ਜੀ। ਇੱਕੋ ਹੀ ਪੀਸ ਰਹਿ ਗਿਆ, ਇਹਦੇ ਨਾਲ ਦੇ ਸਾਰੇ ਕਲਰ ਸੇਲ ਹੋ ਗਏ ਤੇ 2600 ਪ੍ਰਾਈਸ ਦੇ ਨਾਲ ਨੇ। ਨੈਕਸਟ ਜਿਹੜਾ ਸੂਟ ਦੇਣਾ ਜੀ ਅਸੀਂ ਤੁਹਾਨੂੰ, ਉਹ ਹੈਗਾ ਇਹ। ਇਹ ਸਲਵਾਰ ਆ ਜਾਏਗੀ ਇਹਦੇ ਨਾਲ ਮਸਲੀਨ ਦੀ, ਤੇ ਇਹ ਹੈਗੀ ਆ ਜੀ ਸ਼ਰਟ। ਇਹ ਸ਼ਰਟ ਆ, ਨੈਕ ਬਹੁਤ ਪਿਆਰਾ ਜਿਹਾ ਬਣਿਆ ਹੋਇਆ ਮਸ਼ੀਨੀ ਵਰਕ ਦੇ ਨਾਲ ਆ, ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਸਟੱਫ ਹੈਗਾ ਸ਼ਿਮਰ ਦੇ ਉੱਪਰ, ਬਹੁਤ ਸੌਫਟ ਸਟੱਫ ਆ, ਤੇ 2600 ਪ੍ਰਾਈਸ ਆ ਜੀ। ਬਾਜੂ ਦਾ ਸਟੱਫ ਇਹ ਅਲੱਗ ਤੋਂ ਦਿੱਤਾ ਹੋਇਆ, ਤੇ ਵਰਕ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੈ। ਘੇਰਾ ਏ ਤੇ ਨੈਕ ਆ, ਪਲੇਨ ਸਲਵਾਰ ਹੈ ਇਹਦੇ ਨਾਲ, ਤੇ ਜਿਹੜਾ ਦੁਪੱਟਾ ਹੈ ਉਹ ਵੀ ਬਹੁਤ ਪਿਆਰਾ ਬਣਿਆ ਹੋਇਆ।
ਇੱਦਾਂ ਬਣਿਆ ਹੋਇਆ ਜੀ ਇਹਦਾ ਦੁਪੱਟਾ, ਕਾਫੀ ਲੰਮਾ ਚੌੜਾ ਜਿਹਾ ਸਾਰਾ ਹੀ। ਮਤਲਬ ਵਰਕ ਦੇ ਅਕੋਰਡਿੰਗ ਤੁਸੀਂ ਖੁਦ ਦੇਖ ਸਕਦੇ ਹੋ ਕਿ ਇਹਨਾਂ ਦਾ ਪ੍ਰਾਈਸ ਘੱਟ ਤੋਂ ਘੱਟ 4500, 5000 ਹੋਣਾ ਚਾਹੀਦਾ ਸੀਗਾ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 2600 ਰੁਪਏ ਦੇ ਵਿੱਚ। ਇਹਦਾ ਸੈਕਿੰਡ ਕਲਰ ਆ ਤੇ ਇਹ ਇਹਦਾ ਥਰਡ ਕਲਰ ਆ ਜੀ। ਕਲਰ ਕਲੈਕਸ਼ਨ ਬਹੁਤ ਸੋਹਣੀ ਆ। ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਪਰਪਲ ਕਲਰ। ਇਹ ਕਲਰ ਨੇ ਸਾਰੇ ਇਹਨਾਂ ਦੇ ਵਿੱਚ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਸਟੱਫ ਬਹੁਤ ਫਾਈਨ ਆ, ਸਭ ਤੋਂ ਵੱਡੀ ਗੱਲ ਆ। ਠੀਕ ਹੈ ਜੀ, ਸਾਰੀ ਇਹ ਬਹੁਤ ਸੋਹਣਾ ਜਿਹਾ ਸਟੋਨ ਦੇ ਨਾਲ ਸੂਟ ਰਹਿਣਗੇ ਤੇ ਪ੍ਰਾਈਸ 2600। ਸਰਵੋਸਕੀ ਦੇ ਵਰਕ ਦੇ ਨਾਲ ਸੂਟ ਹੈ ਜੀ। ਇਹ ਹੈਗਾ ਟੈਬੀ ਸਿਲਕ ਦੇ ਉੱਪਰ, ਟੈਬੀ ਸਿਲਕ ਦੀ ਸ਼ਰਟ ਆ ਤੇ ਸਾਰਾ ਹੀ ਸਰਵੋਸਕੀ ਤੇ ਬਣਿਆ ਹੋਇਆ ਪੀਸ ਆ। ਨਾਲ ਹੈਗੀ ਇਹ ਸਲਵਾਰ ਸਿਲਕ ਦੀ ਤੇ ਜਿਹੜਾ ਦੁਪੱਟਾ ਰਹੂਗਾ ਉਹ ਵੀ ਟੈਬੀ ਸਿਲਕ ਦਾ ਰਹੂਗਾ ਜੀ ਤੇ ਫੋਰ ਸਾਈਡ ਦੁਪੱਟੇ ਦੇ ਇਹਦਾ ਵਰਕ ਮਿਲ ਜਾਏਗਾ ਤੁਹਾਨੂੰ। ਇਹ ਵੀ ਸਿੰਗਲ ਕਲਰ ਹੀ ਆ। ਤੇ ਨੈਕਸਟ ਵੀ ਤੁਹਾਨੂੰ ਸਾਰਾ ਜਰਕਨ ਦਾ ਸੂਟ ਮਿਲੇਗਾ ਜੀ। ਸਟੱਫ ਦੇਖੋ ਪਹਿਲਾਂ ਤਾਂ, ਇਹ ਬਹੁਤ ਸੋਹਣਾ ਸ਼ਿਮਰ ਦਾ ਸਟੱਫ ਆ, ਬਹੁਤ ਪਿਆਰਾ ਜਿਹਾ, ਤੇ ਟਿਸ਼ੂ ਦਾ ਸਟੱਫ ਰਹੇਗਾ ਤੇ ਵਿੱਚ ਹੈਗੀ ਹੈ ਜੀ ਸੈਲਫ, ਜਿੱਦਾਂ ਪਿਓਰ ਵਾਲੇ ਸੂਟ ਹੁੰਦੇ ਆ ਉਹ ਵਾਲਾ ਸੂਟ ਹੈ ਇਹ। ਸਾਰਾ ਹੀ ਸ਼ਿਮਰ ਦੇ ਉੱਪਰ ਸੂਟ ਆ। ਪਲੇਨ ਸਲਵਾਰ ਤੇ ਦੁਪੱਟਾ ਵੀ ਸਾਰਾ ਵਰਕ ਐਦਾਂ, ਸਾਰੇ ਦੁਪੱਟੇ 'ਚ ਵਰਕ ਆ। ਇਹ 5-5 ਹਜ਼ਾਰ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਅੱਜ ਮਿਲ ਰਹੇ ਨੇ ਜੀ 2600 ਦੇ ਵਿੱਚ। ਹੁਣ ਇਹ ਕਰੇਪ ਦਾ ਸੂਟ ਆ, ਇਹ ਵੀ ਇੱਕੋ ਹੀ ਪੀਸ ਆ। ਇਹ ਕਰੇਪ ਦਾ ਆਲ ਓਵਰ ਜਾਲ ਹੈ ਜੀ, ਠੀਕ ਹੈ। ਤੇ ਇਹਦਾ ਦੁਪੱਟਾ ਵੀ ਆਲ ਓਵਰ ਜਾਲ ਮਿਲੇਗਾ ਤੁਹਾਨੂੰ ਸਾਰੇ ਦੇ ਵਿੱਚ। ਇਦਾਂ ਦੀ ਲੁੱਕ ਆ ਜਾਏਗੀ ਸੂਟ ਦੀ। ਦੁਪੱਟਾ ਚਨੌਨ ਸ਼ਿਫੋਨ ਤੇ ਬਣਿਆ ਹੋਇਆ, ਸਾਰੇ ਦੁਪੱਟੇ 'ਚ ਜਾਲ ਆ ਤੇ ਵਿੱਚ ਸਾਈਡਾਂ ਦੇ ਬਾਰਡਰ ਰਹੇਗਾ 2600 ਦੇ ਵਿੱਚ। ਇਹ ਸੂਟ ਆ ਜੀ, ਪਿਓਰ ਦੇ ਉੱਪਰ ਸੂਟ ਹੈ ਇਹ, ਪਿਓਰ ਸ਼ਿਮਰ ਦਾ, ਨੈਕ ਤੇ ਵਰਕ ਆ, ਬਹੁਤ ਪਿਆਰਾ ਜਿਹਾ। ਸਿਲਕ ਦੀ ਸਲਵਾਰ ਹੈ ਤੇ ਦੁਪੱਟਾ ਜੀ ਇਹ ਬਾਂਦਨੀ ਦਾ। ਤੁਸੀਂ ਇਹ ਗਰਲਿਸ਼ ਲੁੱਕ ਦਾ ਸੂਟ ਆ, ਇਹਨੂੰ ਕਿਸੇ ਹਲਦੀ ਜਾਗੋ ਤੇ ਪਾ ਸਕਦੇ ਹੋ।
ਇਹ ਸਿੰਗਲ ਸਿੰਗਲ ਸੂਟ ਨੇ, ਤਾਂ ਕਰਕੇ ਤੁਹਾਨੂੰ 2600 ਰੇਂਜ ਦੇ ਵਿੱਚ ਮਿਲ ਰਹੇ ਆ। ਇਹ ਦੇਖੋ ਨੈਕ ਕਿੰਨਾ ਸੋਹਣਾ ਬਣਿਆ ਹੋਇਆ, ਸ਼ਿਮਰ ਦੇ ਸਟੱਫ ਦੇ ਉੱਪਰ ਸੂਟ ਨੇ, ਠੀਕ ਹੈ। ਸਾਰੇ ਫਰੰਟ 'ਚ ਬੂਟੀ ਰਹੇਗੀ, ਸਿਲਕ ਦੀ ਸਲਵਾਰ ਆ ਤੇ ਦੁਪੱਟਾ ਫੋਰ ਸਾਈਡ ਵਰਕ ਹੈ। ਸਾਰੇ ਦੁਪੱਟੇ 'ਚ ਬੂਟੀ ਰਹੇਗੀ ਜੀ, ਬਹੁਤ ਸੰਘਣਾ ਜਿਹਾ ਵਰਕ ਹੋਇਆ ਹੋਇਆ ਫੋਰ ਸਾਈਡ ਤੇ। ਦੇਖੋ ਕਿੰਨਾ ਪਿਆਰਾ ਵਰਕ ਹੈ ਇਹ ਸਾਰਾ ਹੀ। ਤੇ ਪ੍ਰਾਈਸ ਹੈਗਾ ਜੀ 2600। ਔਰਗੈਂਜ਼ਾ ਤੇ ਸੂਟ ਆ, ਇਹਦੇ ਨਾਲ ਦੇ ਅਸੀਂ ਪਹਿਲਾਂ ਜਾਰਜੱਟ ਤੇ ਦਿੱਤੇ ਸੀਗੇ ਜੀ ਤੁਹਾਨੂੰ 3200 ਦੇ ਸੂਟ। ਹੁਣ ਅਸੀਂ ਔਰਗੈਂਜ਼ਾ ਤੇ ਦੇ ਰਹੇ ਹਾਂ ਉਲਟਾ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ। ਉਰੇ ਆਪਣਾ ਨੈਕ ਬਣ ਜਾਏਗਾ, ਇਹ ਨੈਕ ਦੇ ਨੀਚੇ ਆ ਜਾਏਗੀ ਜੀ ਬੇਲ ਤੇ ਇਹ ਬਣਿਆ ਹੋਇਆ ਘੇਰਾ, ਠੀਕ ਹੈ। ਮਸ਼ੀਨੀ ਵਰਕ ਦੇ ਨਾਲ ਮਸਲੀਨ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੀ ਦੁਪੱਟਾ। ਸਾਰੇ ਦੁਪੱਟੇ ਦੇ ਤੇ ਲੜਾਂ ਦੇ ਉੱਪਰ, ਜਿਹੜੇ ਵੱਡੇ ਲੜ ਹੁੰਦੇ ਆ, ਉਹਨਾਂ ਦੇ ਉੱਪਰ ਇਹ ਫਲਾਰ ਆ ਜਾਣਗੇ। ਦੇਖੋ ਇਦਾਂ ਦੋਨੋਂ ਸਾਈਡ ਵੱਡੇ ਲੜਾਂ ਦੇ ਉੱਪਰ ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ ਹੈ ਤੇ ਪ੍ਰਾਈਸ ਹੈਗਾ ਜੀ 2600। ਇਹਦਾ ਸੈਕਿੰਡ ਕਲਰ ਹੈ ਇਹ, ਠੀਕ ਹੈ। ਦੋ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ ਤੇ ਇੱਕ ਤੁਹਾਨੂੰ ਇਹਦਾ ਹਲਕਾ ਜਿਹਾ ਚੇਂਜ ਡਿਜ਼ਾਈਨ ਮਿਲ ਜਾਏਗਾ, ਇਹ ਵਾਲਾ। ਇਹ ਪੈਚ ਵਰਕ ਦੇ ਨਾਲ ਆ, ਇਹ ਪੈਚ ਵਰਕ ਦੇ ਨਾਲ ਆ, ਮਸਲੀਨ ਦੀ ਸਲਵਾਰ ਆ ਤੇ ਇਹਦੇ ਵੀ ਇਦਾਂ ਹੀ ਸਾਰੇ ਦੁਪੱਟੇ 'ਚ ਫੁੱਲ ਆ ਜਾਣਗੇ ਜੀ 2600 ਪ੍ਰਾਈਸ ਦੇ ਨਾਲ। ਪਿਓਰ ਦਾ ਸੂਟ ਦੇ ਰਹੇ ਹਾਂ, ਬਿਲਕੁਲ ਪਿਓਰ ਕਾਟਨ। ਇਹ ਬਿਲਕੁਲ ਪਿਓਰ ਕਾਟਨ ਆ। 3500 ਵਾਲਾ ਸੂਟ ਆ, ਸਿੰਗਲ ਸੂਟ ਹੋਣ ਕਰਕੇ ਡਿਸਕਾਊਂਟ ਤੇ ਦੇ ਰਹੇ ਹਾਂ। ਟੋਟਲੀ ਆਰੀ ਦਾ ਵਰਕ ਹੈ ਜੀ, ਇਹ ਪਿਓਰ ਦਾ ਸੂਟ ਹੈ, ਪਿਓਰ ਕਾਟਨ ਦੇ ਉੱਪਰ ਆ। ਮਸਲੀਨ ਦੀ ਸਲਵਾਰ ਆ, ਮਲ ਕਾਟਨ ਬੋਲ ਦਿੰਦੇ ਆ ਜਿਹਨੂੰ, ਤੇ ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਬਰਬਰੀ ਦਾ ਸੂਟ ਆ ਜੀ, ਵੂਮੈਨ ਬ੍ਰਾਂਡ ਦਾ, 3500 ਪ੍ਰਾਈਸ ਦੇ ਨਾਲ। ਪਿਓਰ ਮਸਲੀਨ ਦੀ ਸਲਵਾਰ ਆ, ਪਿਓਰ ਤੇ ਰਹੂਗਾ ਇਹ ਵਾਲਾ ਸੂਟ ਸਾਰਾ ਹੀ। ਇਹ ਬਰਬਰੀ ਦੀ ਸ਼ਰਟ ਆ, ਸਾਰੇ ਦੇ ਵਿੱਚ ਵਰਕ ਆ। 3500 ਪ੍ਰਾਈਸ ਸੀਗਾ ਸੂਟ ਦਾ ਤੇ ਫੋਰ ਸਾਈਡ ਦੁਪੱਟੇ ਦੇ ਵਰਕ ਆ। ਇਹ ਵੀ ਬਰਬਰੀ ਦਾ ਹੀ ਦੁਪੱਟਾ ਹੈ। ਪ੍ਰਾਈਸ ਹੈਗਾ ਹੁਣ ਇਸ ਟਾਈਮ 2600। ਕਰਸ਼ ਦੇ ਉੱਪਰ ਸੂਟ ਆ ਜੀ, ਐਦਾਂ ਮਿਲੇਗਾ ਤੁਹਾਨੂੰ ਸੂਟ ਇਹ, ਠੀਕ ਹੈ। ਕਰਸ਼ ਦੇ ਉੱਪਰ ਬਣਿਆ ਹੋਇਆ ਪੀਸ ਆ, ਸਾਰਾ ਸੂਟ ਹੈਂਡ ਪੇਂਟ ਦੇ ਨਾਲ ਆ ਤੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੇਗਾ, ਉਹ ਵੀ ਕਰਸ਼ ਦਾ ਹੀ ਆ।
ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ, ਕ੍ਰਸ਼ ਦਾ ਦੁਪੱਟਾ ਤੇ ਕ੍ਰਸ਼ ਦਾ ਹੀ ਪੂਰਾ ਸੂਟ ਆ, ਇੱਕੋ ਹੀ ਪੀਸ ਆ। ਇਹ ਵੀ ਹੁਣ ਤੁਹਾਨੂੰ 2600 'ਚ ਹੀ ਮਿਲੇਗਾ। ਇਹ ਪਿਓਰ ਔਰਗੈਂਜ਼ਾ ਦੀਆਂ ਕੁਛ ਇੱਕ ਆਈਟਮਾਂ ਨੇ ਜਿਹੜੀਆਂ 3200 ਵਾਲੀਆਂ ਜੀ, ਬ੍ਰਾਂਡਡ, ਤੇ ਅੱਜ ਅਸੀਂ ਤੁਹਾਨੂੰ ਇਹ ਵੀ 2600 ਦੀ ਦਵਾਂਗੇ। ਪਿਓਰ ਔਰਗੈਂਜ਼ਾ ਦੀ ਸ਼ਰਟ ਆ ਪ੍ਰਿੰਟਡ, ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੋ ਜਾਂ ਫਿਰ ਇਦਾਂ ਵੀ ਸੂਟ ਨੂੰ ਲੇਸ ਵਰਕ ਦੇ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਕਰੇਪ ਦੀ ਸਲਵਾਰ ਆ ਤੇ ਪਿਓਰ ਔਰਗੈਂਜ਼ਾ ਦੇ ਹੀ ਦੁਪੱਟੇ ਰਹਿਣਗੇ ਇਹਨਾਂ ਦੇ ਇਦਾਂ ਪ੍ਰਿੰਟਡ। ਇਹ ਬਹੁਤ ਸੋਹਣੀ ਸਰਦਾਰੀ ਲੁੱਕ ਦੇ ਸੂਟ ਨੇ ਤੇ ਪ੍ਰਾਈਸ ਰਹੇਗਾ ਜੀ 2600। ਇਹਦੇ ਵਿੱਚ ਇੱਕ ਤੁਹਾਨੂੰ ਪ੍ਰਿੰਟ ਇਹ ਵਾਲਾ ਮਿਲ ਜਾਏਗਾ। ਪ੍ਰਿੰਟਿੰਗ ਤਾਂ ਬਹੁਤ ਪਿਆਰੀ ਪਿਆਰੀ ਆ ਤੇ ਇੱਕ ਇਹਦਾ ਇਹ ਦੁਪੱਟਾ ਮਿਲ ਜਾਏਗਾ, ਠੀਕ ਹੈ। ਪ੍ਰਿੰਟਿੰਗ ਬਹੁਤ ਸੋਹਣੀ ਆ ਸਾਰੇ ਦੁਪੱਟਿਆਂ ਦੀ, 2600 ਪ੍ਰਾਈਸ ਦੇ ਨਾਲ। ਔਰਗੈਂਜ਼ਾ ਦੀ ਸ਼ਰਟ ਹੈ, ਇਹ ਤਾਂ ਸਰਦੀ 'ਚ ਪਾਏ ਹੋਏ ਸੂਟ ਵੀ ਬਹੁਤ ਸੋਹਣੇ ਲੱਗਦੇ ਆ, ਉਹ ਵੀ ਕਰੇਪ ਦੀਆਂ ਸਲਵਾਰਾਂ ਦੇ ਨਾਲ ਸੂਟ ਨੇ। ਪ੍ਰਿੰਟ ਤੇ ਕਲਰ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਸੋਹਣਾ ਇੱਕ ਕਲਰ ਆ, ਪ੍ਰਿੰਟ ਆ, ਠੀਕ ਹੈ। ਤੇ ਇੱਦਾਂ ਮਿਲੇਗਾ ਜੀ ਸੂਟ। ਘੇਰਾ ਬਹੁਤ ਸੋਹਣਾ। ਇਹ ਕੱਪੜਾ ਮਤਲਬ ਕਿ ਇੱਕ ਨੰਬਰ ਹੈ ਜਿਹੜਾ ਔਰਗੈਂਜ਼ਾ ਦਾ, ਸ਼ਰਟ ਦਾ ਸਟੱਫ ਤੇ ਸਲਵਾਰ ਦਾ, ਕਰੇਪ ਦੀ ਸਲਵਾਰ ਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much, thank you.